ਗੁਰਦਾਸਪੁਰ ਰੋਡ ਦੇ ਉੱਤੇ ਲਾਈਟਾਂ ਲਗਾ ਕੇ ਉਸ ਦਾ ਉਦਘਾਟਨ ਕੀਤਾ ਗਿਆ ਹੈ।
ਮੈਂ ਬੜੇ ਖੁਸ਼ੀ ਨਾਲ, ਮਾਣ ਨਾਲ ਕਹਿ ਰਿਹਾ ਵੀ ਅੱਜ ਇਹ ਰੋਡ ਜਿਹੜਾ ਜਗਮਗ ਕਰ ਉੱਠਿਆ। ਔਰ ਸੋ ਵੱਡੀ ਗੱਲ ਇਹ ਹੈ ਵੀ ਇਹ 5 ਸਾਲ ਦੀ ਗਰੰਟੀ ਹੈ। ਜੇ ਲਾਈਟ ਬੰਦ ਵੀ ਹੁੰਦੀ ਹੈ ਤੇ ਠੇਕੇਦਾਰ ਦੀ ਜ਼ਿੰਮੇਵਾਰੀ ਹੋਊਗੀ।
ਲਗਾਤਾਰ ਹੀ ਵਿਕਾਸ ਕੀਤੇ ਜਾ ਰਹੇ ਨੇ ਬਟਾਲੇ ਹਲਕੇ 'ਚ। ਲੱਗਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜ਼ਿਆਦਾ ਹੀ ਮਿਹਰਬਾਨ ਨੇ ਤੁਹਾਡੇ ਤੇ ਵੀ ਤੇ ਬਟਾਲਾ ਹਲਕੇ ਤੇ ਵੀ।
ਬਟਾਲੇ ਦੇ ਵਿੱਚ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਵਾ, ਬੜੀ ਆਸ ਦੀ ਨਿਗਾਹ ਦੇ ਨਾਲ ਉਹਨਾਂ ਨੇ ਮੈਨੂੰ ਵੋਟਾਂ ਪਾਈਆਂ ਸੀ ਤੇ ਮੈਨੂੰ ਇਹ ਆ ਵੀ ਮੇਰਾ ਬਟਾਲਾ ਜਿਹੜਾ, ਮੈਂ ਆਪਣੇ ਲੋਕਾਂ ਦੀ ਆਸ ਤੇ ਖਰਾ ਉਤਰਾਂ। ਪਰ ਮੈਂ ਆਪਣੇ ਵੱਲੋਂ ਰਾਤ ਦਿਨ ਮਿਹਨਤ ਕੀਤੀ ਹੈ ਔਰ ਉਹ ਰਾਤ ਦਿਨ ਮਿਹਨਤ ਦੇ ਨਾਲ ਨਾਲ ਬਟਾਲੇ ਦਾ ਨੁਹਾਰ ਵੀ ਜਿਹੜੀ ਆ, ਕਿਉਂਕਿ ਅਕਸਰ ਜਦੋਂ ਬਾਹਰੋਂ ਲੋਕ ਆਉਂਦੇ ਨੇ, ਮੇਰੇ ਬਟਾਲੇ ਦੇ ਲੋਕਾਂ ਕੋਲ ਰਿਸ਼ਤੇਦਾਰ ਆਉਂਦੇ ਨੇ, ਕੋਈ NRI ਵੀਰ ਬਾਹਰੋਂ ਆਉਂਦਾ, ਉਹ ਜਦੋਂ ਆ ਕੇ ਵੇਖਦਾ ਵੀ ਬਟਾਲੇ 'ਚ ਫਰਕ ਪਿਆ। ਜਦੋਂ ਨਗਰ ਨਿਗਮ, ਪਰਮਾਤਮਾ ਕਿਰਪਾ ਕਰੇ, ਜੇ ਸਾਡੇ ਕੋਲ ਆਉਂਦੀ ਆ, ਤੇ ਮੈਨੂੰ ਇਹ ਵੀ ਜਿਹੜਾ ਇੰਟਰਨਲ ਏਰੀਆ ਜਿਹਦੇ ਵਿੱਚ ਬਹੁਤ ਜ਼ਿਆਦਾ ਖਾਮੀਆਂ ਨੇ, ਫਿਰ ਵੱਡੀ ਗੱਲ, ਇੱਕ ਸਭ ਤੋਂ ਵੱਡੀ ਸਮੱਸਿਆ ਸਾਡੇ ਲਈ, ਖਾਸ ਕਰਕੇ ਮੇਰੇ ਲਈ, ਮੇਰੇ ਲੋਕਾਂ ਨੂੰ ਮੈਂ ਕੂੜੇ ਤੋਂ ਰਾਹਤ ਕਰਨਾ ਚਾਹੁੰਦਾ। ਅੱਜ ਜਿੱਥੇ ਮੇਰੀ ਡਿਊਟੀ ਲਾਉਂਦੇ ਆ, ਜੇ ਮੈਨੂੰ ਕਹਿ ਦਿੰਦੇ ਵੀ ਬਾਹਰ ਕਿਸੇ ਹੋਰ ਸਟੇਟ 'ਚ ਜਾਣਾ, ਮੈਂ ਭੱਜ ਭੱਜ ਜਾਂਦਾ। ਕਾਰਨ ਕੀ? ਕਿਉਂਕਿ ਮੈਨੂੰ ਜਦੋਂ ਪਾਰਟੀ ਹਾਈ ਕਮਾਂਡ ਵੱਲੋਂ ਨਾਂਹ ਨਹੀਂ ਕੋਈ ਵੀ, ਤੇ ਫਿਰ ਮੈਂ ਕੰਮ ਜਿੰਨਾ ਵੱਧ ਕਰਦਾ, ਓਨਾ ਆਸ਼ੀਰਵਾਦ ਵੱਧ ਰੱਖ ਦਿੰਦੇ ਨੇ।
ਬਟਾਲਾ 'ਚ ਨਿਕਲੇ ਹੋਏ ਹਾਂ ਤੇ ਆਪਣੇ ਸੁਭਾਅ ਦੇ ਮੁਤਾਬਿਕ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੀ ਅੱਜ ਬਟਾਲਾ ਦੀਆਂ ਸੜਕਾਂ ਤੇ ਨਿਕਲੇ ਹੋਏ ਹਨ, ਲੋਕਾਂ ਨੂੰ ਮਿਲ ਰਹੇ ਹਨ। ਅਤੇ ਜੇ ਤੁਹਾਨੂੰ ਦੱਸਦੇ ਹਾਂ ਕਿ ਲਗਾਤਾਰ ਜੋ ਵਿਕਾਸ ਕਾਰਜ ਹੋ ਰਹੇ, ਉਹਨਾਂ ਦੇ ਵਿੱਚ ਇੱਕ ਕੜੀ ਹੋਰ ਅੱਜ ਜੁੜ ਗਈ ਹੈ। ਗੁਰਦਾਸਪੁਰ ਰੋਡ ਦੇ ਉੱਤੇ ਲਾਈਟਾਂ ਲਗਾ ਕੇ ਉਸ ਦਾ ਉਦਘਾਟਨ ਕੀਤਾ ਗਿਆ ਹੈ। ਸਾਡੇ ਨਾਲ ਮੌਜੂਦ ਨੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਇੱਕ ਹੋਰ ਵਿਕਾਸ ਕਾਰਜਾਂ 'ਚ ਕੜੀ ਜੁੜ ਗਈ ਜੀ। ਗੁਰਦਾਸਪੁਰ ਸੜਕ ਜਿਹੜੀ ਹਨੇਰੇ 'ਚ ਰਹਿੰਦੀ ਸੀ, ਜਗਮਗ ਕਰ ਉੱਠੀ ਅੱਜ।
ਬਿਲਕੁਲ ਜੀ, ਇਹ ਸਾਡੇ ਲੋਕਾਂ ਦੀ ਵੀ ਬੜੀ ਡਿਮਾਂਡ ਸੀ ਔਰ ਮੇਨ ਰੋਡ ਹੈ ਜੀ ਇਹ ਜਿਹੜਾ ਸਾਡਾ ਸਿੰਬਲ ਚੌਂਕ ਤੋਂ ਜਿਹੜਾ ਗੁਰਦਾਸਪੁਰ ਰੋਡ ਨੂੰ ਜਾਂਦਾ। ਅਕਸਰ ਇਹ ਹਨੇਰੇ ਦੇ ਵਿੱਚ ਹੀ ਸੀ, ਪਰ ਇਹ ਮੈਂ ਇਹਨਾਂ ਨੂੰ ਕਿਹਾ ਸੀ ਵੀ ਫਿਕਰ ਨਾ ਕਰੋ, ਆਪਾਂ ਇਹਨੂੰ ਕਵਰ ਕਰਾਂਗੇ। ਔਰ ਅੱਜ ਮੈਂ ਬੜੇ ਖੁਸ਼ੀ ਨਾਲ, ਮਾਣ ਨਾਲ ਕਹਿ ਰਿਹਾ ਵੀ ਅੱਜ ਇਹ ਰੋਡ ਜਿਹੜਾ ਜਗਮਗ ਕਰ ਉੱਠਿਆ। ਔਰ ਸੋ ਵੱਡੀ ਗੱਲ ਇਹ ਹੈ ਵੀ ਇਹ 5 ਸਾਲ ਦੀ ਗਰੰਟੀ ਹੈ।
ਜੇ ਲਾਈਟ ਬੰਦ ਵੀ ਹੁੰਦੀ ਹੈ ਤੇ ਠੇਕੇਦਾਰ ਦੀ ਜ਼ਿੰਮੇਵਾਰੀ ਹੋਊਗੀ। ਔਰ ਉਹ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਜਿਨ੍ਹਾਂ ਨੇ ਐਡੀ ਵੱਡੀ ਸੋਚ ਨੂੰ ਪਹਿਲ ਕਦਮੀ ਦਿੱਤੀ ਹੈ ਵੀ ਅੱਗੇ ਕੰਮ ਹੁੰਦਾ ਸੀ, ਥੋੜ੍ਹੇ ਚਿਰ ਬਾਅਦ ਖਤਮ ਹੋ ਜਾਂਦਾ ਹੈ, ਕਿਸੇ ਨੂੰ ਨਹੀਂ ਪਤਾ ਲੱਗਦਾ, ਪਰ ਹੁਣ ਲੋਕਾਂ ਦੇ ਵਿੱਚ ਇੱਕ ਮੈਸੇਜ ਹੈ ਵੀ ਜਿਹੜਾ ਵੀ ਕੋਈ ਵਰਕ ਆਰਡਰ ਹੁੰਦਾ, ਟੈਂਡਰ ਹੁੰਦਾ, ਉਹ 5 ਸਾਲ ਦੀ ਜ਼ਿੰਮੇਵਾਰੀ ਹੋਊਗੀ ਜੀ।
ਸੜਕਾਂ ਚੌੜੀਆਂ ਹੋ ਰਹੀਆਂ, ਚੌਂਕ ਚੌੜੇ ਹੋ ਰਹੇ ਆ, ਅੰਮ੍ਰਿਤਸਰ ਰੋਡ ਤੇ ਵੀ ਲਾਈਟਾਂ, ਜਲੰਧਰ ਬਾਈਪਾਸ 'ਚ ਵੀ ਲਾਈਟਾਂ, ਗਾਂਧੀ ਚੌਂਕ ਤੋਂ ਲੈ ਕੇ ਉਹ ਵੀ ਚੌਂਕ ਤੋਂ ਹੀ ਖੁੱਲ੍ਹਾ ਕਰਨ ਜਾ ਰਹੇ ਹੋ। ਲਗਾਤਾਰ ਹੀ ਵਿਕਾਸ ਕੀਤੇ ਜਾ ਰਹੇ ਨੇ ਬਟਾਲੇ ਹਲਕੇ 'ਚ। ਲੱਗਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜ਼ਿਆਦਾ ਹੀ ਮਿਹਰਬਾਨ ਨੇ ਤੁਹਾਡੇ ਤੇ ਵੀ ਤੇ ਬਟਾਲਾ ਹਲਕੇ ਤੇ ਵੀ।
<laughs> ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਕਿਉਂਕਿ ਜਦੋਂ ਵੀ ਮੈਂ ਗਿਆ ਉਹਨਾਂ ਨੇ ਮੈਨੂੰ ਕਦੀ ਨਾ ਨਹੀਂ ਕੀਤੀ, ਔਰ ਜਦੋਂ ਵੀ ਮੈਂ ਕੁਝ ਵੀ ਮੰਗਿਆ, ਮੈਂ ਆਪਣੇ ਬਟਾਲੇ ਦੇ ਲੋਕਾਂ ਲਈ ਮੰਗਿਆ, ਮੈਂ ਆਪਣੇ ਬਟਾਲੇ ਦੇ ਲੋਕਾਂ ਦੇ ਲਈ ਗੱਲ ਕੀਤੀ ਹੈ। ਅਸਲ ਦੇ ਵਿੱਚ ਮਨ ਨੂੰ ਕਈ ਵਾਰੀ ਠੇਸ ਵੀ ਪਹੁੰਚਦੀ ਸੀ ਵੀ ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਚਲੋ ਆਪਾਂ ਕਿਸੇ ਨੂੰ ਕੋਸੀਏ ਨਾ ਵੀ ਜਿਹਨੇ ਜੋ ਜਿਹਦੀ ਮਨਸ਼ਾ ਸੀ ਉਹਨੇ ਉਹ ਕੀਤਾ। ਆਪੋ ਆਪਣੀ ਸੋਚ ਦੇ ਤਹਿਤ ਅਗਲਿਆਂ ਨੇ ਰਾਜ ਭਾਗ ਹੰਢਾਤੇ, ਪਰ ਮੈਨੂੰ ਇਹ ਸੀ ਵੀ ਬਟਾਲੇ ਦੇ ਵਿੱਚ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਵਾ, ਬੜੀ ਆਸ ਦੀ ਨਿਗਾਹ ਦੇ ਨਾਲ ਉਹਨਾਂ ਨੇ ਮੈਨੂੰ ਵੋਟਾਂ ਪਾਈਆਂ ਸੀ, ਤੇ ਮੈਨੂੰ ਇਹ ਆ ਵੀ ਮੇਰਾ ਬਟਾਲਾ ਜਿਹੜਾ ਮੈਂ ਆਪਣੇ ਲੋਕਾਂ ਦੀ ਆਸ ਤੇ ਖਰਾ ਉਤਰਾਂ। ਪਰ ਮੈਂ ਆਪਣੇ ਵੱਲੋਂ ਰਾਤ ਦਿਨ ਮਿਹਨਤ ਕੀਤੀ ਹੈ, ਔਰ ਉਹ ਰਾਤ ਦਿਨ ਮਿਹਨਤ ਦੇ ਨਾਲ ਨਾਲ ਬਟਾਲੇ ਦਾ ਨੁਹਾਰ ਵੀ ਜਿਹੜੀ ਆ, ਕਿਉਂਕਿ ਅਕਸਰ ਜਦੋਂ ਬਾਹਰੋਂ ਲੋਕ ਆਉਂਦੇ ਨੇ, ਮੇਰੇ ਬਟਾਲੇ ਦੇ ਲੋਕਾਂ ਕੋਲ ਰਿਸ਼ਤੇਦਾਰ ਆਉਂਦੇ ਨੇ, ਕੋਈ NRI ਵੀਰ ਬਾਹਰੋਂ ਆਉਂਦਾ, ਉਹ ਜਦੋਂ ਆ ਕੇ ਵੇਖਦਾ ਵੀ ਬਟਾਲੇ 'ਚ ਫਰਕ ਪਿਆ, ਬਟਾਲਾ ਅੱਗੇ ਨਾਲੋਂ ਤਰੱਕੀ 'ਚ ਗਿਆ, ਉਹ ਜਿਹੜੀ ਸ਼ਾਬਾਸ਼ ਹੈ ਨਾ, ਉਹ ਸਾਡਾ ਹੌਸਲਾ ਹੋਰ ਵਧਾਉਂਦੀ ਹੈ।
ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੱਗਦਾ ਕਿ ਬਟਾਲੇ ਵਾਸਤੇ ਕੁਝ ਖਾਸ ਕਰਨ ਜਾ ਰਹੇ ਹੋ?
ਬਿਲਕੁਲ ਜੀ, ਬਟਾਲੇ ਦੇ ਜਿਹੜੇ ਮੈਂ ਦੱਸਣਾ ਚਾਹੁੰਦਾ ਵਾਂ ਵੀ ਆਹ ਸ਼ਹਿਰ ਦੇ ਇੰਟਰਨਲ ਵੀ, ਕਿਉਂਕਿ ਹਲੇ ਨਗਰ ਨਿਗਮ ਸਾਡੇ ਕੋਲ ਨਹੀਂ ਆ। ਜਦੋਂ ਨਗਰ ਨਿਗਮ ਪਰਮਾਤਮਾ ਕਿਰਪਾ ਕਰੇ ਜੇ ਸਾਡੇ ਕੋਲ ਆਉਂਦੀ ਆ, ਤੇ ਮੈਨੂੰ ਇਹ ਵੀ ਜਿਹੜਾ ਇੰਟਰਨਲ ਏਰੀਆ ਜਿਹਦੇ ਵਿੱਚ ਬਹੁਤ ਜ਼ਿਆਦਾ ਖਾਮੀਆਂ ਨੇ, ਫਿਰ ਵੱਡੀ ਗੱਲ ਇੱਕ ਸਭ ਤੋਂ ਵੱਡੀ ਸਮੱਸਿਆ ਸਾਡੇ ਲਈ, ਖਾਸ ਕਰਕੇ ਮੇਰੇ ਲਈ, ਮੇਰੇ ਲੋਕਾਂ ਨੂੰ ਮੈਂ ਕੂੜੇ ਤੋਂ ਰਾਹਤ ਕਰਨਾ ਚਾਹੁੰਦਾ ਵਾਂ, ਜਿਹੜਾ ਥਾਂ ਥਾਂ ਤੇ ਢੇਰ ਲੱਗੇ ਨੇ। ਜਦੋਂ ਨਗਰ ਨਿਗਮ ਆਪਣੇ ਕੋਲ ਆਉਂਦੀ ਆ, ਪਹਿਲ ਕਦਮੀ ਆਪਾਂ ਜਿਹੜੀ ਆ ਉਹ ਇਸ ਕੰਮ ਤੇ ਆਪਾਂ ਪ੍ਰੋਜੈਕਟ ਚਲਾਵਾਂਗੇ ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੂੜੇ ਨੂੰ ਖਤਮ ਕੀਤਾ ਜਾਵੇ, ਕਿਉਂਕਿ ਸ਼ਹਿਰ ਸਾਫ਼ ਰਹੂਗਾ, ਸ਼ਹਿਰ ਵਧੀਆ ਹੋਊਗਾ, ਹਲਕਾ ਸੋਹਣਾ ਨਜ਼ਰ ਆਊਗਾ। ਤਕਰੀਬਨ ਪਿੰਡਾਂ ਦੇ ਵਿੱਚ ਵੀ ਸਾਰੀਆਂ ਸੜਕਾਂ ਸਾਡੀਆਂ ਤਕਰੀਬਨ ਪੈ ਚੁੱਕੀਆਂ ਨੇ, ਜੇ ਕੁਝ ਕੁ ਰਹਿ ਗਈਆਂ ਨੇ ਉਹ ਵੀ ਪੈ ਜਾਣਗੀਆਂ। ਵੀ ਮੈਨੂੰ ਇੰਨਾ ਕੁ ਮਾਣ ਆ ਵੀ ਆਪਣੇ ਸ਼ਹਿਰ ਨੂੰ, ਬਟਾਲੇ ਹਲਕੇ ਨੂੰ ਆਪਾਂ ਵਧੀਆ ਤਬਦੀਲ ਕਰਾਂਗੇ। ਮੈਂ ਧੰਨਵਾਦ ਕਰਦਾ ਫਿਰ ਮੁੱਖ ਮੰਤਰੀ ਸਾਹਿਬ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਦਾ ਆਸ਼ੀਰਵਾਦ ਆ, ਕਿਉਂਕਿ ਮੈਂ ਅੱਜ ਜਿੱਥੇ ਮੇਰੀ ਡਿਊਟੀ ਲਾਉਂਦੇ ਆ, ਜੇ ਮੈਨੂੰ ਕਹਿ ਦਿੰਦੇ ਵੀ ਬਾਹਰ ਕਿਸੇ ਹੋਰ ਸਟੇਟ 'ਚ ਜਾਣਾ, ਮੈਂ ਭੱਜ ਭੱਜ ਜਾਂਦਾ। ਕਾਰਨ ਕੀ? ਕਿਉਂਕਿ ਮੈਨੂੰ ਜਦੋਂ ਪਾਰਟੀ ਹਾਈ ਕਮਾਂਡ ਵੱਲੋਂ ਨਾ ਨਹੀਂ ਕੋਈ ਵੀ, ਤੇ ਫਿਰ ਮੈਂ ਕੰਮ ਜਿੰਨਾ ਵੱਧ ਕਰਦਾ, ਓਨਾ ਆਸ਼ੀਰਵਾਦ ਵੱਧ ਰੱਖ ਦਿੰਦੇ ਨੇ।
ਅੱਛਾ, ਜੇ ਇੱਕ ਗੈਂਗਸਟਰਵਾਦ ਦੀ ਗੱਲ ਕੀਤੀ ਜਾਵੇ ਜਾਂ ਕ੍ਰਾਈਮ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਉੱਤੇ ਵੀ ਨਕੇਲ ਕੱਸਣ ਲਈ ਸਰਕਾਰ ਦੇ ਵੱਲੋਂ ਪ੍ਰਹਾਰ ਆਪਰੇਸ਼ਨ ਸ਼ੁਰੂ ਕੀਤਾ ਗਿਆ ਤੇ ਬਟਾਲਾ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਐਸਐਸਪੀ ਬਟਾਲਾ ਨੇ ਵੀ ਖੁਦ ਦੱਸਿਆ ਕਿ ਇਸ ਪ੍ਰਹਾਰ ਆਪਰੇਸ਼ਨ ਦੇ ਦੌਰਾਨ ਬੀਤੇ 3 ਦਿਨਾਂ ਦੇ ਵਿੱਚ 136 ਅਪਰਾਧੀ ਅਸੀਂ ਕਾਬੂ ਕੀਤੇ ਆ। ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਉਹਨਾਂ ਦੀ ਇਸ ਕਾਰਜ ਪ੍ਰਣਾਲੀ ਨੂੰ?
ਦੇਖੋ ਜੀ, ਮੈਂ ਜਿਹੜੀ ਪੰਜਾਬ ਪੁਲਿਸ ਦੀ ਕਾਰਜ ਜਿਹੜਾ ਇਹ ਕਰ ਰਹੇ ਨੇ, ਇਹ ਬਹੁਤ ਲੋੜ ਵੀ ਸੀ ਔਰ ਕਿਉਂਕਿ ਦੁੱਖ ਲੱਗਦਾ ਸੀ। ਦੁੱਖ ਇਸ ਗੱਲ ਦਾ ਲੱਗਦਾ ਸੀ ਵੀ ਜਦੋਂ ਸਾਨੂੰ ਲੋਕ ਆ ਕੇ ਮਿਲਦੇ ਨਾ, ਕੋਈ ਇੱਕ ਦਾਲ ਵੇਚਣ ਵਾਲਾ, ਉਹਨੂੰ ਟੈਲੀਫੋਨ ਆ ਰਿਹਾ ਸੀ ਵੀ ਯਾਰ ਸਾਨੂੰ ਪੈਸੇ ਦੇ ਦੇ, ਆਹ ਕਰ ਦਿਆਂਗੇ, ਇਹ ਕਰ ਦਿਆਂਗੇ। ਹੈਰਾਨਗੀ ਦੀ ਗੱਲ ਹੱਦ ਹੋ ਗਈ, ਕਿਉਂਕਿ ਇਹਦੇ ਨਾਲ ਕੰਟੈਕਟ ਜਿਹੜਾ ਨਾ, ਉਹ ਬਾਹਰ ਦੇ ਨੰਬਰ ਨੇ। ਉਹ ਜਿਹੜਾ ਤੇ ਇੱਥੇ ਵਾਰਦਾਤ ਕਰਦਾ, ਮੈਂ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ, ਬਟਾਲੇ ਦੀ ਪੁਲਿਸ ਦਾ ਵੀ, ਜਿਹਨੇ ਰਾਤ ਦਿਨ ਮਿਹਨਤ ਕੀਤੀ ਆ। ਕੋਈ ਵੀ ਵਾਰਦਾਤ ਹੋਈ ਹੈ ਬਟਾਲੇ ਦੇ ਵਿੱਚ, ਉਹਦਾ ਰਿਜ਼ਲਟ ਦਿੱਤਾ ਇਹਨਾਂ ਨੇ, ਉਹ ਬੰਦੇ ਚੁੱਕ ਕੇ ਲਿਆਂਦੇ ਨੇ, ਜੋ ਕਾਨੂੰਨੀ ਕਾਰਵਾਈ ਬਣਦੀ ਸੀ ਉਹਨਾਂ ਤੇ ਕੀਤੀ ਆ। ਮੈਂ ਜਿਹੜੇ ਨੌਜਵਾਨ ਗਲਤ ਰਸਤਿਆਂ ਤੇ ਭਟਕੇ ਨੇ, ਮੈਂ ਉਹਨਾਂ ਨੂੰ ਅੱਜ ਵੀ ਬੇਨਤੀ ਕਰਦਾ ਵੀ ਸਭ ਕੁਝ ਛੱਡ ਕੇ ਆਪਾਂ ਚੰਗੇ ਰਸਤੇ ਤੇ ਆਈਏ। ਜੇ ਸਾਡੇ ਵਰਗੇ ਆਮ ਘਰਾਂ ਚੋਂ ਉੱਠ ਕੇ ਇੱਕ ਐਮਐਲਏ ਬਣ ਸਕਦੇ ਨੇ, ਲੋਕ ਸਾਨੂੰ ਚੁਣ ਸਕਦੇ ਨੇ, ਮੁੱਲ ਕਾਹਦਾ ਪਿਆ? ਮੁੱਲ ਚੰਗਿਆਈ ਦਾ ਪਿਆ। ਆਪਾਂ ਗਲਤ ਰਸਤੇ ਤੋਂ ਸ਼ਿਫਟ ਕਰਕੇ ਆਪਾਂ ਚੰਗੇ ਰਸਤੇ ਨੂੰ ਆਈਏ, ਤਾਂ ਜੋ ਕਿ ਇੱਕ ਲੋਕਾਂ ਦੀ ਆਸ ਬੱਝੇ ਤੁਹਾਡੇ ਤੇ, ਲੋਕ ਤੁਹਾਡੇ ਨਾਲ ਤੁਹਾਨੂੰ ਪਿਆਰ ਕਰਨ। ਆਪਾਂ ਜੇ ਗਲਤ ਕੰਮ ਕਰਾਂਗੇ, ਨੈਚੁਰਲੀ ਨੈਗੇਟਿਵਿਟੀ ਹੈ। ਜਿੱਥੇ ਸਰਕਾਰ, ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਜਿਹੜਾ ਬੰਦਾ ਗਲਤ ਰਸਤੇ ਤੋਂ ਛੱਡ ਕੇ ਸਿੱਧੇ ਰਸਤੇ ਤੇ ਆਉਂਦਾ, ਸਰਕਾਰ ਉਹਦੀ ਮਦਦ ਕਰੂਗੀ। ਠੀਕ ਹੈ, ਇਹ ਤੇ ਹੁਣ ਬੜੀ ਵੱਡੀ ਓਪਰਚੁਨਿਟੀ ਦਿੱਤੀ ਸੀ, ਪਰ ਜੇ ਕੋਈ ਸਮਝਦਾ ਤੇ ਸਭ ਤੋਂ ਵਧੀਆ, ਜੇ ਨਾ ਸਮਝੇ ਤੇ ਫਿਰ ਨੁਕਸਾਨ ਹੀ ਨੁਕਸਾਨ।
ਲਗਾਤਾਰ ਵਿਕਾਸ ਕਾਰਜ ਬਟਾਲੇ ਹਲਕੇ 'ਚ ਹੋ ਰਹੇ ਆ। ਜਦੋਂ ਤੁਸੀਂ ਲੋਕਾਂ 'ਚ ਵਿਚਰਦੇ ਹੋ, ਸ਼ਾਮ ਨੂੰ ਨਿਕਲਦੇ ਹੋ, ਸਵੇਰੇ ਨਿਕਲਦੇ ਹੋ, ਅਸੀਂ ਵੀ ਦੇਖਿਆ ਕਿ ਲੋਕ ਖੁਸ਼ ਹੋ ਕੇ ਅੱਗੋਂ ਆ ਕੇ ਤੁਹਾਨੂੰ ਮਿਲਦੇ ਆ, ਤੁਹਾਡਾ ਸਵਾਗਤ ਕਰਦੇ ਆ। ਤੁਹਾਨੂੰ ਆਪਣੀ ਕੀਤੀ ਮਿਹਨਤ ਤੇ ਕਿੱਦਾਂ ਮਹਿਸੂਸ ਹੁੰਦਾ ਜਦੋਂ ਲੋਕ ਇਸ ਤਰ੍ਹਾਂ ਆ ਕੇ ਮਿਲਦੇ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਣ ਲੱਗਾ, ਇਹ ਮੇਰੀ ਮਿਹਨਤ ਕੋਈ ਨਹੀਂ ਹੈ ਜੀ। ਮੈਂ ਐਵੇਂ ਕਹੀ ਜਾਵਾਂ ਮੈਂ ਕਰ ਰਿਹਾ, ਮੈਂ ਕਰ ਰਿਹਾ। ਸਭ ਤੋਂ ਵੱਡੀ ਮਿਹਨਤ ਜਿਹੜੀ ਮੇਰੇ ਲੋਕਾਂ ਦੀ, ਜਦੋਂ ਵੋਟ ਪਾਉਣ ਗਏ ਸੀ ਨਾ, ਉਹ ਜਿਹੜੇ 5 ਮਿੰਟ ਹੀ ਨਾ ਜਿਹੜੀ ਸੋਚ ਹੁੰਦੀ ਆ ਵੀ ਯਾਰ ਕਿਹਨੂੰ ਵੋਟ ਪਾਈਏ, ਇਹ ਸਭ ਤੋਂ ਵੱਡਾ ਉਹਨਾਂ ਨੇ ਰਿਸਕ ਲਿਆ ਸੀ। ਇਹ ਕੌਣ ਆ? ਨਾ ਮੁੰਡੇ ਨੂੰ ਤਜਰਬਾ, ਨਾ ਮੁੰਡਾ ਪਹਿਲਾਂ ਕਦੀ ਇਲੈਕਸ਼ਨ ਦੇ ਵਿੱਚ ਆਇਆ, ਪਰ ਉਹਨਾਂ ਨੇ ਇੱਕ ਵਿਸ਼ਵਾਸ ਦੇ ਤਹਿਤ ਆਮ ਆਦਮੀ ਪਾਰਟੀ ਨੂੰ ਤੇ ਮੈਨੂੰ ਮਾਣ ਬਖਸ਼ਿਆ। ਅੱਜ ਜੇ ਮੈਂ ਕਹਾਂ ਇਹ ਸਭ ਕੁਝ ਮੈਂ ਕਰ ਰਿਹਾ, ਮੈਂ ਉੱਥੇ ਗਲਤ ਹਾਂ। ਜਿਹੜੀ ਉਹ ਇੱਕ ਇੱਕ ਵੋਟ ਪਈ ਹੈ ਨਾ ਮੈਨੂੰ, ਇਹ ਜਿੰਨਾ ਵੀ ਕੰਮ ਹੋ ਰਿਹਾ, ਉਹ ਸਾਰੇ ਉਹ ਲੋਕ ਉਹਦੇ ਚ ਭਾਗੀਦਾਰ ਨੇ, ਉਹਨਾਂ ਦਾ ਹਿੱਸਾ ਵਾ ਇਹ ਗੱਲ।
ਜੀ ਬਿਲਕੁਲ, ਇਸ ਸਾਡੇ ਨਾਲ ਬਟਾਲਾ ਦੇ ਵਿਧਾਇਕ ਐਸਕੇ ਸਟੋਰ ਤੇ ਬੈਠੇ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਅਚਾਨਕ ਹੀ ਆ ਗਏ, ਕਿਸ ਤਰ੍ਹਾਂ ਲੱਗਾ ਵਿਧਾਇਕ ਅਚਾਨਕ ਤੁਹਾਡੇ ਕੋਲ ਇੱਥੇ ਪਹੁੰਚੇ, ਤੁਸੀਂ ਵੀ ਅੱਗੋਂ ਸਵਾਗਤ?
ਨਹੀਂ, ਅਚਾਨਕ ਨਹੀਂ ਕਹਿ ਸਕਦੇ। ਇਹ ਜਿਹੜੀ ਦੁਕਾਨ ਦੀ ਜਦੋਂ ਸ਼ੁਰੂਆਤ ਹੋਈ ਨਾ 2021 ਚ, ਉਦੋਂ ਅਜੇ ਇਲੈਕਸ਼ਨ ਕਾਊਂਟਿੰਗ ਇਹਨਾਂ ਦੀ ਸ਼ੁਰੂ ਹੋਈ ਸੀ, ਇਹਨਾਂ ਨੂੰ ਸੀਟ ਮਿਲੀ ਸੀ ਉਦੋਂ।
ਤੇ ਵਿਧਾਇਕ ਹੋਰਾਂ ਨੂੰ ਅਸੀਂ ਸੱਦਿਆ ਉਦੋਂ, ਤੇ ਇਹ ਸ਼ਾਮ ਦਾ ਸਮਾਂ ਸੀ, ਇਹ ਆਸ਼ੀਰਵਾਦ ਦੇ ਗਏ ਸੀ ਇਹ ਦੁਕਾਨ ਨੂੰ। 2021 ਦੀ ਸ਼ੁਰੂਆਤ ਹੈ, ਇਹ ਨੇਤਾ ਜੀ ਨੂੰ ਯਾਦ ਹੋਏਗਾ। ਸੋ ਇਹ ਉਦੋਂ ਦਾ ਬੂਟਾ ਲੱਗਾ, ਨੇਤਾ ਜੀ ਨੇ ਆਪ ਆਸ਼ੀਰਵਾਦ ਦੇ ਕੇ ਮੇਰੇ ਮੁੰਡੇ ਨੂੰ ਜਿਹੜਾ ਨਾ ਇਹ ਬੂਟਾ ਲਾਇਆ ਸੀ।
ਹੁਣ ਤੇ ਲਾਈਟਾਂ ਵੀ ਲਗਵਾਤੀਆਂ ਤੁਹਾਡੀ ਇਸ ਰੋਡ ਦੇ ਉੱਤੇ।
ਮੈਂ ਕਿਹਾ ਜੀ ਜੋ ਕੁਝ ਦੇ ਰਹੇ ਆ ਨਾ, ਚਲੋ ਮੈਂ ਐਜ ਏ ਪੱਤਰਕਾਰ ਕਵਰਿੰਗ ਵੀ ਕਰਦਾ ਵਾਂ, ਤੇ ਕਿਤੇ ਨਾ ਕਿਤੇ ਮਾਣ ਮਹਿਸੂਸ ਹੁੰਦਾ ਵਾ ਕਿ ਵਾਕਈ ਜਿਹੜੀ ਉਹ ਗੱਲ ਇਹਨਾਂ ਨੇ ਕੀਤੀ ਕਿ 2 ਮਿੰਟ ਜਿਹੜੇ ਲਾਏ ਵੋਟ ਪਾਉਣ ਲੱਗਿਆ, ਸੋਚਿਆ ਸਮਝਿਆ। ਅਸੀਂ ਇਹ ਸੋਚ ਕੇ ਵੋਟ ਪਾਈ ਸੀ ਜੀ। ਅੱਜ ਮੈਂ ਗੱਲ ਕਲੀਅਰ ਕਰ ਦਿੰਦਾ ਕਿ ਇੱਕ ਯੁਵਾ ਨੇਤਾ ਨੂੰ ਮੌਕਾ ਦਿੱਤਾ ਜਾਏ, ਕਿਉਂਕਿ ਕਿਤੇ ਨਾ ਕਿਤੇ ਸਾਡੇ ਅੰਦਰ ਵੀ ਭਾਵਨਾ ਸੀ ਕਿ ਅਸੀਂ ਆਹ ਕਰੀਏ, ਉਹ ਕਰੀਏ। ਚਲੋ ਜੇ ਸਾਨੂੰ ਮੌਕਾ ਨਹੀਂ ਮਿਲਿਆ ਤਾਂ ਸਾਡੇ ਕਿਸੇ ਭਰਾ ਨੂੰ ਜਦੋਂ ਮੌਕਾ ਮਿਲਿਆ, ਅਸੀਂ ਉਹਦੇ ਵਿੱਚ ਹੀ ਸਾਰੇ ਸੁਪਨੇ ਵੇਖ ਲਏ ਤੇ ਅੱਜ ਸੁਪਨੇ ਪੂਰੇ ਹੁੰਦੇ ਨਜ਼ਰ ਆ ਰਹੇ ਨੇ। ਤੇ ਬਟਾਲਾ ਵਾਸੀ ਜਿਹੜੇ ਨਾ ਭੋਪਾਲ ਜੀ, ਵਾਕਈ ਅੰਦਰੋਂ ਖੁਸ਼ ਨੇ। ਆ ਤੁਸੀਂ ਵੇਖ ਸਕਦੇ ਹੋ ਜਦੋਂ ਇਹ ਜਿਹੜੀ ਹੁਣ ਬਲਾਸਟ ਹੋਣ ਡੇ ਸੀ ਨਾ ਉੱਥੇ ਲਾਈਟਾਂ ਦੇ, ਇਹ ਕਿਤੇ ਨਾ ਕਿਤੇ ਤੁਹਾਨੂੰ ਪਤਾ ਵਾ ਕਿਤੇ ਉਹ ਬਲਾਸਟ ਜਿਹੜਾ ਵਾ ਕਿੱਥੇ ਜਾ ਕੇ ਹੋਣ ਡਿਆ ਵਾ, ਹਨਾ। ਉਹ ਵਿਕਾਸ ਇੱਧਰ ਹੋਣ ਡਿਆ ਵਾ ਤੇ ਬਲਾਸਟ ਕਿਤੇ ਹੋਰ ਹੋਣ ਡਿਆ, ਤੁਹਾਨੂੰ ਪਤਾ ਵਾ।
ਜੀ ਬਿਲਕੁਲ, ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਆਪਣੇ ਸੁਭਾਅ ਮੁਤਾਬਕ ਆਪਣੇ ਹਲਕੇ 'ਚ ਵਿਚਰਦੇ ਹਨ, ਲੋਕਾਂ ਨੂੰ ਮਿਲਦੇ ਹਨ। ਜਦੋਂ ਵੀ ਲੋਕਾਂ ਵਾਸਤੇ ਸਮਾਂ ਮਿਲੇ ਤਾਂ ਲੋਕਾਂ 'ਚ ਹੀ ਰਹਿੰਦੇ ਹਨ। ਤਾਂ ਕਿਤੇ ਨਾ ਕਿਤੇ ਲਗਾਤਾਰ ਹੀ ਬਟਾਲੇ ਦਾ ਵਿਕਾਸ ਕਰਦੇ ਨਜ਼ਰ ਆ ਰਹੇ ਨੇ ਤੇ ਹੁਣ ਤਾਜ਼ਾ ਇੱਕ ਕੜੀ ਜੋ ਜੁੜੀ ਹੈ, ਗੁਰਦਾਸਪੁਰ ਰੋਡ ਦੇ ਉੱਤੇ ਵੀ ਲਾਈਟਾਂ ਲਗਾ ਕੇ ਉਹਨਾਂ ਲਾਈਟਾਂ ਦਾ ਉਦਘਾਟਨ ਕੀਤਾ ਗਿਆ। ਨਾਲ ਹੀ ਇੱਕ ਸੰਦੇਸ਼ ਦਿੱਤਾ ਹੈ ਕਿ ਆਪਣੀ ਸੋਚ ਨੂੰ ਸਹੀ ਰੱਖੋ, ਸਹੀ ਦਿਸ਼ਾ ਵੱਲ ਲੈ ਕੇ ਜਾਓ, ਤਾਂ ਪ੍ਰਮਾਤਮਾ ਵੀ ਤੁਹਾਡਾ ਅੱਗੇ ਹੋ ਕੇ ਸਾਥ ਦਿੰਦਾ ਹੈ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, KRT news, Batala.